ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਿੱਧੂ ਸਨਰਾਈਜ਼ ਤੇ। ਅੱਜ ਆਪਾਂ ਤੁਹਾਨੂੰ ਨਾ ਆਪਣੇ ਘਰ ਦੀ ਇੱਕ ਬਗੀਚੀ ਦੇ ਵਿੱਚ ਕੁਛ ਇਹੋ ਜਿਹੀ ਜਾਣਕਾਰੀ ਦੇਣ ਲੱਗੇ ਹਾਂ ਕਿ ਜਿਹੜੀ ਤੁਹਾਡੇ ਬਹੁਤ ਕੰਮ ਦੀ ਤੇ ਬਹੁਤ ਕੀਮਤੀ ਜਾਣਕਾਰੀ ਆ। ਤੁਸੀਂ ਸਾਰੀ ਵੀਡੀਓ ਦੇਖਿਓ, ਤੁਹਾਨੂੰ ਬਹੁਤ ਕੁਝ ਸਿੱਖਣ ਲਈ ਮਿਲੇਗਾ। ਬਹੁਤ ਵਧੀਆ ਵੀਡੀਓ ਹੋਏਗੀ, ਕੁਝ ਕੀਮਤੀ ਗੱਲਾਂ ਤੁਹਾਨੂੰ ਦੱਸਾਂਗੇ, ਇਸ ਕਰਕੇ ਸਾਰੀ ਵੀਡੀਓ ਸੁਣਿਓ। ਆਪਾਂ ਤੁਹਾਨੂੰ ਹੁਣ ਆਪਣੀ ਬਗੀਚੀ ਦਾ ਦਿਖਾਉਣੇ ਆ ਤੇ ਇਹਦੇ ਬਾਰੇ ਇੱਕ ਜਾਣਕਾਰੀ ਵੀ ਦਿੰਨੇ ਆ। ਸਭ ਤੋਂ ਪਹਿਲਾਂ ਜੀ ਆਪਣੇ ਇੱਕ ਆਹ ਵੱਲ ਆਪਾਂ ਘਰ ਲਗਾਈ ਹੋਈ ਆ ਵੇਲ। ਇਹ ਕਿਸ ਚੀਜ਼ ਦੀ ਆ, ਕੀ ਆ, ਔਰ ਨੀਚੇ ਤੋਂ ਮੈਂ ਦਿਖਾਉਣਾ ਵੀ ਇਹ ਸਿਰਫ ਇੱਕ ਵੇਲ ਲਾਈ ਹੋਈ ਆ। ਆ ਇੱਕ ਵੇਲ ਦਾ ਹੀ ਜੜ ਆ ਔਰ ਇਸ ਵੇਲ ਨੂੰ ਲੱਗੀ ਨੂੰ ਅੱਜ ਤਿੰਨ ਸਾਲ ਹੋ ਚੁੱਕੇ ਆ। ਤਿੰਨ ਸਾਲ ਤੋਂ ਲਗਾਤਾਰ ਇਹ ਸਾਨੂੰ ਫਲ ਦੇ ਰਹੀ ਆ। ਤਿੰਨ ਸਾਲ ਹੋ ਗਏ ਜੀ ਇਸ ਵੇਲ ਲੱਗੀ ਨੂੰ। ਬਾਹਰੋਂ ਜਾ ਕੇ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਕਿੱਥੋਂ ਤੱਕ ਪਹੁੰਚ ਚੁੱਕੀ ਆ। ਆਹ ਦੇਖੋ, ਤੇ ਹੁਣ ਮੇਨ ਗੱਲ ਇਹ ਆ ਵੀ ਇਹਨੂੰ ਲੱਗਦਾ ਕੀ ਆ। ਆਹ ਦੇਖੋ ਜੀ ਇਹਦਾ ਫਲ ਆਇਆ ਜੀ, ਇਸ ਦਾ ਫਲ। ਆਹ ਦੇਖੋ ਕਿੱਥੋਂ ਤੱਕ ਉੱਪਰ ਖੰਭੇ ਤੱਕ ਚੜੀ ਹੋਈ ਆ। ਇਹ ਆਪਣੀ ਜੀ ਘਰ ਦੀ ਬਗੀਚੀ ਦੇ ਵਿੱਚ ਲੱਗੀ ਹੋਈ ਆ। ਲੱਗਿਆ ਤਾਂ ਆਪਣੇ ਹੋਰ ਕੁਝ ਵੀ ਬਹੁਤ ਆ। ਉਹ ਦੇਖੋ ਪਪੀਤੇ ਵੀ ਲੱਗੇ ਹੋਏ ਆ, ਬੈਂਗਣ ਲੱਗੇ ਆ, ਹੋਰ ਵੀ ਬਹੁਤ ਕੁਝ ਲੱਗਾ ਆ। ਪਰ ਮੇਨ ਗੱਲ ਅੱਜ ਆਪਾਂ ਇਸ ਵੱਲ ਦੀ ਹੀ ਕਰਾਂਗੇ। ਇਹ ਜਿਹੜੀ ਵੱਲ ਆ ਜੀ, ਇਹਨੂੰ ਨਾ ਪਰਮਲ ਕਰੇਲੇ ਕਿਹਾ ਜਾਂਦਾ ਆ। ਪਰਮਲ ਖਾਸ ਤੌਰ ਤੇ ਨਾ ਮਾਲਵੇ ਦੇ ਵਿੱਚ ਕਾਫੀ ਤੌਰ ਤੇ ਇਹ ਲਾਏ ਜਾਂਦੇ ਆ। ਪਰਮਲ ਜਿਹੜੇ ਕਾਫੀ ਮਾਲਵੇ ਦੇ ਵਿੱਚ ਹੁੰਦੇ ਆ। ਤੇ ਤੁਹਾਨੂੰ ਇਹਦੇ ਬਾਰੇ ਮੈਂ ਪੂਰੀ ਜਾਣਕਾਰੀ ਦਿੰਨਾ ਵੀ ਇਹ ਆਪਾਂ ਕਿੱਦਾਂ ਘਰ ਦੇ ਵਿੱਚ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਤੇ ਇਹ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਜ਼ੀਰੋ ਬਜਟ ਦੇ ਵਿੱਚ ਤੇ ਜ਼ੀਰੋ ਮੇਨਟੇਨੈਂਸ ਦੇ ਵਿੱਚ ਹੁੰਦੀ ਆ। ਇਹਦਾ ਕੋਈ ਵੀ ਖਰਚਾ ਨਹੀਂ ਗਾ। ਤਿੰਨ ਸਾਲ ਹੋ ਗਏ ਆ, ਆਪਾਂ ਇਹਨੂੰ ਇੱਕ ਰੁਪਏ ਦੀ ਵੀ ਇਹਨੂੰ ਕੋਈ ਦਵਾਈ, ਕੋਈ ਰੇਹ ਸਪਰੇ ਕੁਛ ਨਹੀਂ ਕੀਤਾ। ਔਰ ਫਲ ਇੰਨਾ ਦਿੰਦੀ ਆ ਵੀ ਤਕਰੀਬਨ ਆਪਾਂ ਤੀਜੇ ਦਿਨ ਇਹਨਾਂ ਨੂੰ ਤੋੜ ਲੈਂਦੇ ਆ। ਔਰ ਸਾਡੇ ਲਾਗੇ ਛਾਗੇ ਜਿੱਦਾਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਆ, ਜਿਨ੍ਹਾਂ ਨਾਲ ਆਪਣਾ ਵਧੀਆ ਭਾਈਚਾਰਾ ਹੁੰਦਾ, ਉਹ ਵੀ ਛੇ ਸੱਤ ਘਰ ਆ ਜਿਹੜੇ ਇਹਦੇ ਤੋਂ ਸਬਜ਼ੀ ਖਾਂਦੇ ਆ, ਇਹਦਾ ਫਲ ਖਾਂਦੇ ਆ। ਔਰ ਅੱਜ ਦੀ ਤਰੀਕ ਦੇ ਵਿੱਚ ਜਿੱਥੇ ਆਮ ਨੋਰਮਲ ਜਿਹੀ ਸਬਜ਼ੀ ਵੀ ਸੱਠ ਸੱਤਰ ਅੱਸੀ ਰੁਪਏ ਕਿੱਲੋ ਆ, ਇਹ ਦੋ ਢਾਈ ਕਿੱਲੋ ਦੇ ਵਿੱਚ ਕਰੀਬ ਤੀਸਰੇ ਦਿਨ ਇਹ ਤੋਂ ਫਲ ਲੱਥ ਜਾਂਦਾ ਆ।
ਤੇ ਜਿਹੜੇ ਬੰਦੇ ਘਰਾਂ ਦੇ ਵਿੱਚ ਸਬਜ਼ੀ ਜਾਂ ਇਹਨੂੰ ਇੱਕ ਵੱਲ ਹੀ ਲਾ ਲਓ ਤਾਂ ਘਰ ਦੀ ਸਬਜ਼ੀ ਬਹੁਤ ਵਾਧੂ ਆ, ਜਿੱਦਾਂ ਕਿ ਅਸੀਂ ਇੱਕ ਵੱਲ ਹੀ ਲਾਈ ਆ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਹੜੇ ਵੀ ਸਬਜ਼ੀਆਂ ਦਾ ਕੰਮ ਕਰਦੇ ਆ ਨਾ, ਉਹ ਇੱਕ ਵਾਰੀ ਕੀ ਆ ਵੀ ਇੱਕ ਕਨਾਲ ਜਗ੍ਹਾ ਦੇ ਵਿੱਚ ਇਹਨੂੰ ਲਗਾ ਕੇ ਦੇਖਣ। ਮੇਰੇ ਆਈਡੀਏ ਦੇ ਨਾਲ ਇੱਕ ਸਾਲ ਦੇ ਵਿੱਚ ਲੱਖਾਂ ਰੁਪਏ ਦੀ ਇਹ ਫਸਲ ਹੋਏਗੀ, ਕਿਉਂਕਿ ਮੰਡੀ ਦੇ ਵਿੱਚ ਕਦੀ ਵੀ ਪੰਜਾਹ ਰੁਪਏ ਤੋਂ ਘੱਟ ਇਹਦਾ ਰੇਟ ਨਹੀਂ ਹੁੰਦਾ। ਸੋ ਇਸ ਲਈ ਇਹਨੂੰ ਅਸੀਂ ਬਹੁਤ ਵਧੀਆ ਬਿਜ਼ਨਸ ਤੌਰ ਤੇ ਵੀ ਵਰਤ ਸਕਦੇ ਹਾਂ। ਜ਼ੀਰੋ ਬਜਟ ਦੇ ਵਿੱਚ ਜ਼ੀਰੋ ਮੇਨਟੇਨੈਂਸ ਆ, ਕੋਈ ਇਹਨੂੰ ਰੇਹ ਨਹੀਂ, ਕੋਈ ਸਪਰੇਅ ਨਹੀਂ, ਔਰ ਬਹੁਤ ਵਧੀਆ ਘਰ ਦੀ ਸਬਜ਼ੀ, ਔਰਗੈਨਿਕ ਸਬਜ਼ੀ। ਜਿੱਦਾਂ ਅੱਜ ਕੱਲ੍ਹ ਆਪਾਂ ਸਾਰੇ ਆ ਨਾ ਵੀ ਸਬਜ਼ੀਆਂ ਨੂੰ ਸਪਰੇਆਂ ਬਹੁਤ ਕਰਦੇ ਆ, ਉਹ ਕਰਦੇ ਆ, ਪਰ ਜੇ ਅਸੀਂ ਆਪਣੀ ਥੋੜ੍ਹੀ ਬਹੁਤੀ ਵੀ ਮਿਹਨਤ ਕਰਨੀ ਚਾਹੁੰਦੇ ਆ ਤੇ ਆਪਾਂ ਇੱਕ ਘਰ ਦੀ ਸਬਜ਼ੀ, ਇਹੋ ਜਿਹੀ ਸਬਜ਼ੀ ਜਿਹੜੀ ਔਰਗੈਨਿਕ ਸਬਜ਼ੀ ਹੈ, ਇਹ ਅਸੀਂ ਵਰਤ ਸਕਦੇ ਹਾਂ। ਇਸ ਕਰਕੇ ਜਿੰਨੇ ਵੀ ਇਹ ਚੈਨਲ ਆਪਣਾ ਦੇਖਦੇ ਆ ਸਿੱਧੂ ਸਨਰਾਈਜ਼, ਇੱਕ ਤਾਂ ਵੀਰ ਜੀ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਫੇਸਬੁੱਕ ਤੇ YouTube ਦੋਨਾਂ ਤੇ ਆ ਸਿੱਧੂ ਸਨਰਾਈਜ਼, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪਾਂ ਤੁਹਾਨੂੰ ਇਹੋ ਜਿਹੀਆਂ ਵਧੀਆ ਵਧੀਆ ਜਾਣਕਾਰੀਆਂ ਹੀ ਇਸ ਤੇ ਦੇਵਾਂਗੇ। ਔਰ ਦੂਸਰਾ, ਅਸੀਂ ਇਹ ਵੇਲ ਨੂੰ ਘਰ ਵਿੱਚ ਲਗਾ ਕੇ ਆਪਣੇ ਘਰ ਦਾ ਬਹੁਤ ਵਧੀਆ ਗੁਜ਼ਾਰਾ ਕਰ ਸਕਦੇ ਹਾਂ। ਤੇ ਜੇ ਆਪਾਂ ਇਹਨੂੰ ਬਿਜ਼ਨਸ ਤੌਰ ਤੇ ਕਰਨਾ ਚਾਹੁੰਦੇ ਹਾਂ ਤੇ ਇਹ ਆਪਾਂ ਬਿਨਾਂ ਕਿਸੇ ਖਰਚੇ ਤੋਂ ਇੱਕ ਇਹੋ ਜਿਹੀ ਸਬਜ਼ੀ ਆ ਜਿਹਦਾ ਕਿ ਵਧੀਆ ਤਰੀਕੇ ਦੇ ਨਾਲ ਇਨਕਮ ਵੀ ਕਰ ਸਕਦੇ ਹਾਂ। ਇਸ ਲਈ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ ਧੰਨਵਾਦ।